ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਬਰਸਾਤ ਦੀ ਪਹਿਲੀ ਬਾਰਿਸ਼ ਦਾ ਆਨੰਦ ਲੈ ਰਹੇ ਹਾਂ ਰੋਪੜ। ਬਹੁਤ ਜ਼ਿਆਦਾ ਗਰਮੀ ਸੀ ਤੇ ਪਹਿਲੀ ਬਾਰਿਸ਼ ਪਈ ਮਤਲਬ ਬਰਸਾਤ ਦੀ ਇਹ। ਤੇ ਟੈਂਪਰੇਚਰ ਸੀ 43। ਤੇ ਹੁਣ ਮੈਨੂੰ ਕਿੰਨੇ ਪਰ ਆ ਗਿਆ ਟੈਂਪਰੇਚਰ? ਹੈ? 24 ਪਰ ਆ ਗਿਆ ਜੀ। ਦੇਖੋ ਜੀ, ਇਹ ਰੋਪੜ ਦੀਆਂ ਤਸਵੀਰਾਂ ਹਨ। ਬਹੁਤ ਬੁਰਾ ਹਾਲ ਸੀ ਗਰਮੀ ਨਾਲ, ਬਹੁਤ ਜ਼ਿਆਦਾ ਹੈ। ਤੇ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਰੋਪੜ 'ਚ ਕਿ ਗੱਲੇ ਛੱਡ ਦਿਓ ਜੀ। ਅੱਧਾ ਘੰਟਾ ਕੋ ਲਗਾਤਾਰ ਬਾਰਿਸ਼ ਹੋ ਰਹੀ। ਜਿਸ ਤਰ੍ਹਾਂ ਕਹਿ ਰਹੀ ਹੈ ਕਿ ਬਰਸਾਤ ਬਹੁਤ ਜ਼ਿਆਦਾ ਪੈਣੀ, ਲੱਗਦਾ ਇਹ ਵੀ ਬਰਸਾਤ ਜ਼ਿਆਦਾ ਪਾਊਗੀ ਐਤਕੀਂ। ਚਲੋ ਕੁਦਰਤ ਨੇ, ਜਿਹੜੇ ਜੰਗਲਾਂ 'ਚ ਪੰਛੀ ਪੁੰਛੀ ਹੈ, ਉਹਨਾਂ ਦਾ ਬੁਰਾ ਹਾਲ ਸੀ, ਮਰ ਰਹੇ ਸੀ, ਉਹਨਾਂ ਨੂੰ ਰਾਹਤ ਮਿਲੂਗੀ। ਬਹੁਤ ਜ਼ਿਆਦਾ ਬਾਰਿਸ਼ ਹੈ, ਹਨੇਰਾ ਕਰਤਾ ਪੂਰਾ। ਅਸੀਂ ਵੀ ਆਨੰਦ ਮਾਣ ਰਹੇ ਹਾਂ ਬਾਰਿਸ਼ ਦਾ। ਤੇ ਪੁਲਿਸ ਲਾਈਨ ਦੀਆਂ ਤਸਵੀਰਾਂ ਹਨ ਭੱਠਾ ਸਾਹਿਬ ਕੋਲ ਦੀਆਂ। ਦੇਖੋ ਪਾਣੀ ਦੇਖੋ, ਲਓ ਜੀ, ਦੇਖੋ ਕਿੰਨਾ ਪਾਣੀ ਖੜ ਗਿਆ। ਇਹ ਪਹਿਲੀ ਬਾਰਿਸ਼ ਹੈ, ਪਹਿਲੀ ਬਾਰਿਸ਼ ਇਹ ਹਾਲ ਹੈ। ਦੇਖੋ, ਦੇਖੋ ਹਾਲ। ਇੱਧਰੋਂ ਘੁੰਮ ਜਾ ਬੜੀ, ਦੇਖੀ ਧਿਆਨ ਖਿੱਚਦਾ। ਦੇਖੋ, ਦੇਖੋ ਜੀ, ਫੁਆਰੇ ਵਾਂਗੂ ਚੱਲ ਰਹੀ ਬਾਰਿਸ਼। ਦੇਖੋ ਕਿੰਨਾ ਜ਼ਿਆਦਾ ਪਾਣੀ ਸੜਕ 'ਤੇ ਖੜ ਗਿਆ। ਬਿਲਕੁਲ ਮੌਸਮ ਚੇਂਜ ਹੋ ਗਿਆ ਜੀ, ਬਿਲਕੁਲ ਬੁਰਾ ਹਾਲ ਸੀ, ਅੱਗ ਵਰ ਰਹੀ ਸੀ, ਜਿਸ ਤਰ੍ਹਾਂ ਚੁੱਲ੍ਹੇ ਮੂਹਰੇ ਬੈਠੇ ਹੁੰਦੇ ਨਾ, ਪੂਰੀ ਅੱਗ ਵਰ ਰਹੀ ਸੀ। ਦੇਖੋ, ਬਿਲਕੁਲ ਚੇਂਜ ਹੋ ਗਿਆ ਮੌਸਮ। ਅੱਗੇ ਨੂੰ ਮੋੜ ਲਿਆ, ਅੱਗੇ ਨੂੰ ਮੋੜ ਲਿਆ। ਭੱਠਾ ਸਾਹਿਬ ਦੀਆਂ ਤਸਵੀਰਾਂ, ਉਹ ਤੈ ਭੈਣਾ ਪਤਾ। ਦੇਖੋ ਵਿਚਾਰੇ ਬੁਰਾ ਹਾਲ। ਪਿਛਲੇ ਸਾਲ ਇੱਥੇ ਪੂਰਾ ਪਾਣੀ ਸੀ, ਹੜ੍ਹ ਆ ਗਿਆ ਸੀ। ਅੱਧੇ ਘੰਟੇ ਬਾਰਿਸ਼ ਹੋਈ। ਐਤਕੀਂ ਆਪਣਾ ਸਾਵਧਾਨ ਰਹੋ, ਬਹੁਤ ਜ਼ਿਆਦਾ ਬਾਰਿਸ਼ ਹੋਣੀ, ਨੁਕਸਾਨ ਜ਼ਿਆਦਾ ਹੋਊ ਐਤਕੀਂ। ਦੇਖੋ, ਸਿਰਫ ਅੱਧੇ ਘੰਟੇ ਦੀ ਬਾਰਿਸ਼ ਨੇ ਇਹ ਕੰਮ ਕਰਤਾ। ਲਓ। ਗਰਮੀ ਬਹੁਤ ਜ਼ਿਆਦਾ ਸੀ, ਐਵੇਂ ਹੀ ਬਰਸਾਤ ਪਊ, ਜਿਵੇਂ ਗਰਮੀ ਪਈ, ਬਰਸਾਤ ਵੀ ਇਸ ਤਰ੍ਹਾਂ ਹੀ ਪਊਗੀ। ਲੱਗ ਗਿਆ ਜਾਮ ਜੀ ਅੱਗੇ। ਆਪਣਾ ਦੋਸਤ ਵੀ ਖੁਸ਼ ਅੱਜ, ਇਹਨੂੰ ਵੀ, ਇਹ ਵੀ ਠੰਡ ਗਰਮੀ ਜ਼ਿਆਦਾ ਮੰਨਦਾ ਏ। ਕਿੱਦਾਂ ਸੈੱਟ ਹੈ? ਠੀਕ ਹੈ, ਓਕੇ ਹੈ। ਕਿੱਥਾ, ਹੋਰ ਕਿੱਥਾ ਹੈ ਸਮਾਨ? ਇਹ ਲੱਗਦੀ ਤੇ ਮੈਨੂੰ ਲੱਗਦਾ ਬਾਰਿਸ਼ ਹਟੂਗੀ, ਇਹ ਬਹੁਤ ਜ਼ਿਆਦਾ ਪੈ ਰਹੀ।
ਦਿਨ 'ਚ ਹਨੇਰਾ ਕਰਤਾ ਜੀ ਪੂਰਾ। ਲਓ ਦੇਖੋ ਜੀ। ਚਲੋ ਲਓ ਜੀ, ਤੁਸੀਂ ਵੀ ਆਨੰਦ ਆਪਣਾ। ਸਾਨੂੰ ਦੱਸੋ ਕਿਹੜੇ ਕਿਹੜੇ ਆਨੰਦ ਲੈ ਰਹੇ, ਕਮੈਂਟ ਕਰਕੇ ਦੱਸੋ ਮਾੜਾ ਜਿਹਾ, ਕਿੱਥੇ ਕਿੱਥੇ ਬਾਰਿਸ਼ ਹੋ ਰਹੀ, ਕੌਣ ਕੌਣ ਆਨੰਦ ਲੈ ਰਿਹਾ ਬਾਰਿਸ਼ ਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।